ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। ਪੰਜਾਬੀ ਫਿਲਮ ਇੰਡਸਟਰੀ ਨੂੰ ਪਿਆਰ ਕਰਨ ਵਾਲੇ Hobby Dhaliwal ਜੀ ਦੇ ਨਾਮ ਤੋਂ ਬਾਖੂਬੀ ਜਾਣਕਾਰ ਨੇ ਤੇ ਜਾਣਦੇ ਨੇ। ਤੇ ਹੌਬੀ ਜੀ, ਤੁਹਾਡਾ ਦੈਨਿਕ ਸਵੇਰਾ ਟੀਵੀ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੌਬੀ ਜੀ, ਤੁਹਾਡੀ ਆਉਣ ਵਾਲੀ ਫਿਲਮ Sector 17 ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਜ਼ਰੂਰ ਜਾਣਕਾਰੀ ਦਿਓ।
ਪ੍ਰਿੰਸ ਕਮਲਜੀਤ ਦੀ ਕਹਾਣੀ ਹੈ ਜੀ Sector 17, ਔਰ ਪ੍ਰਿੰਸ ਕਮਲਜੀਤ, ਜਿੰਨੀ ਵੀ ਮੈਂ ਤਾਰੀਫ ਕਰਾਂ ਥੋੜੀ ਹੈ, ਬਹੁਤ ਖਤਰਨਾਕ ਲਿਖਦਾ ਹੈ, ਵੱਖਰਾ ਲਿਖਦਾ ਹੈ। ਸੋ ਕਹਾਣੀ ਪੀਰੀਅਡ ਹੈ, ਪੁਰਾਣੀ ਕਹਾਣੀ ਹੈ। ਸੋ Sector 17, ਬਸ ਮੈਂ ਇੰਨਾ ਹੀ ਕਹੂੰਗਾ ਕਿ ਦੇਖ ਕੇ ਜ਼ਰੂਰ ਆਇਓ, 15 ਤਰੀਕ ਨੂੰ ਰਿਲੀਜ਼ ਹੈ। ਡਿਫਰੈਂਟ ਹੈ, ਟੋਟਲੀ ਡਿਫਰੈਂਟ ਹੈ। ਤੇ ਮੈਂ ਵਿਲਨ ਕੀਤਾ ਉਹਦੇ ਚ ਪਲੇ ਔਰ ਚੰਗਾ ਲੱਗਿਆ। ਮੈਂ ਹਲੇ ਤੱਕ ਫਿਲਮ ਦੇਖੀ ਤਾਂ ਨਹੀਂ, ਦੇਖ ਲੈਨੇ ਆ ਅਸੀਂ, ਪਰ ਮੇਰੇ ਕੋਲ ਸਮਾਂ ਘੱਟ ਸੀ ਉਸ ਦਿਨ, ਮੈਂ ਸਿਰਫ ਡਬਿੰਗ ਕਰਕੇ ਆਇਆ, ਦੇਖੀ ਨਹੀਂ ਫਿਲਮ। ਮੈਂ ਵੀ 15 ਤਰੀਕ ਨੂੰ ਹੀ ਦੇਖ ਰਿਹਾ। ਤੇ ਡਿਫਰੈਂਟ ਹੈ, ਬਹੁਤ ਡਿਫਰੈਂਟ ਹੈ। ਕਾਮੇਡੀ ਵੀ ਹੈ ਉਹਦੇ ਚ, ਰੋਮਾਂਟਿਕ ਟਰੈਕ ਵੀ ਹੈ ਪ੍ਰਿੰਸ ਦਾ, ਤੇ ਲੜਾਈ ਝਗੜਾ ਤਾਂ ਹੈਗਾ ਹੀ ਹੈ, ਐਕਸ਼ਨ ਵੀ ਹੈ। ਅੱਛੀ, ਕਾਫੀ ਵੱਖਰੀ ਫਿਲਮ ਤੇ ਸੋਹਣੀ ਫਿਲਮ ਬਣਾਈ ਹੈ।
ਹੌਬੀ ਜੀ, ਪੁਰਾਣੀਆਂ ਫਿਲਮਾਂ ਤੇ ਅੱਜ ਦੀਆਂ ਫਿਲਮਾਂ ਦੇ ਵਿੱਚ ਕੀ ਅੰਤਰ ਮਹਿਸੂਸ ਕਰਦੇ ਹੋ?
ਕ੍ਰੀਏਟੀਵਿਟੀ ਘਟਦੀ ਜਾਂਦੀ ਹੈ, ਮਿਹਨਤ ਘਟਦੀ ਜਾਂਦੀ ਹੈ। ਹਰ ਇੱਕ ਕਹਿੰਦਾ ਹੈ ਕਿ ਮੈਂ ਕਹਾਣੀ ਲਿਖੀ ਹੈ, ਮੇਰੀ ਫਿਲਮ ਹੈ। ਮੈਂ ਕਿਤੇ ਨਾ ਕਿਤੇ ਭਾਰੂ ਹੋ ਰਹੀ ਹੈ, ਜਿਹਦੇ ਕਰਕੇ ਨੁਕਸਾਨ ਵੀ ਹੋ ਜਾਂਦਾ ਹੈ। ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੇ ਸਾਲ ਡੇਢ ਸਾਲ ਤੋਂ ਕੋਈ ਐਡੀ ਵੱਡੀ ਹਿੱਟ ਫਿਲਮ ਨਹੀਂ ਆਈ ਜਿਹੜੀ ਯਾਦ ਰੱਖ ਸਕੀਏ। ਉਹਦੇ ਚ ਸ਼ਾਇਦ ਕਿਤੇ ਨਾ ਕਿਤੇ ਮਿਹਨਤ ਦੀ ਕਮੀ ਹੈ। ਬਾਕੀ ਟੈਕਨੀਕ ਵਾਈਜ਼ ਅਸੀਂ ਬਹੁਤ ਅੱਗੇ ਵਧ ਗਏ ਹਾਂ, ਟੈਕਨੀਕਲੀ ਅਸੀਂ ਕਾਫੀ ਸਟਰੋਂਗ ਹੋ ਗਏ ਹਾਂ। ਸਾਡੇ ਜਿਹੜੇ ਟੈਕਨੀਸ਼ੀਅਨਸ ਨੇ, ਬੰਬੇ ਤੋਂ ਵੀ ਇੱਥੇ ਸ਼ਿਫਟ ਹੋਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਸਟੋਰੀ ਦੀ ਕਹਾਣੀ, 142 ਡਿਪਾਰਟਮੈਂਟ ਹੁੰਦਾ ਹੈ, ਸੋ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਇਹੀ ਹੈ, ਜਿਹੜਾ ਚੰਗੀ ਚੀਜ਼ ਹੋਊਗੀ ਉਹ ਦਰਕਾਰੀ ਨਹੀਂ ਜਾਊਗੀ।
ਇਸ ਫਿਲਮ ਦਾ ਨਾਮ Sector 17।